ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਨੂੰ ਵਲ ਪਾਉਣੇ। ਆਪਾਂ ਕੋ ਸਲਵਾਰ ਆਪਾਂ ਜੋੜ ਲਈ। ਆ ਜਿਹੜਾ ਆਪਣਾ ਕੋ ਹੈਗਾ ਬੈਲਟ, ਆ ਵੇਖੋ ਜਿਹੜੀ ਬੈਲਟ ਆ, ਬੈਲਟ ਦੇ ਆਪਾਂ ਚਿੜੀ ਵਾਲੇ ਪਾਸੇ ਨਿਸ਼ਾਨੀ ਲਾ ਲਾਂਗੇ 8.5 ਦੀ। ਇੱਥੋਂ ਨਿਸ਼ਾਨੀ ਆਪਾਂ ਲਾਉਣੀ ਆ 8.5 ਦੀ, ਇੱਧਰ ਵੀ ਆਪਾਂ ਕਰਨਾ 8.5 ਦੀ ਨਿਸ਼ਾਨੀ ਲਾ ਲਾਂਗੇ। ਹੁਣ ਆਪਾਂ ਕੀ ਕਰਨਾ, ਬੈਕ ਸਾਈਡ ਤੇ ਇੱਕ ਆਸਣ ਤੇ ਪਲੇਟ ਪਾਵਾਂਗੇ ਬੈਕ ਸਾਈਡ ਤੇ। ਆ ਵੇਖੋ ਆਸਣ ਦੀ ਸੀਣ ਹੋ ਗਈ। ਇੱਥੇ ਆਪਾਂ ਕੀ ਕਰਨਾ, ਬੈਕ ਸਾਈਡ ਤੇ ਇੱਕ ਪਲੇਟ ਪਾ ਲਾਂਗੇ। ਇਹ ਕੀ ਕਰਨਾ, 2.5-2.5 ਇੰਚ ਦਾ ਆਪਾਂ 2.5 ਇੰਚ ਇੱਧਰੋਂ, 2.5 ਇੰਚ ਆਪਾਂ ਇੱਧਰੋਂ ਲਵਾਂਗੇ। ਹੁਣ ਕੀ ਕਰਾਂਗੇ, ਇੱਥੋਂ ਫੜ ਕੇ ਆਪਾਂ ਸੀਨ ਤੱਕ ਲੈ ਕੇ ਆਵਾਂਗੇ, ਇੱਥੋਂ ਫੜ ਕੇ ਵੀ ਸੀਨ ਤੱਕ ਲੈ ਕੇ ਆਵਾਂਗੇ ਸੈਂਟਰ 'ਚ, ਆਸਣ ਦੇ ਸੈਂਟਰ 'ਚ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਸੀਣ ਲਗਾ ਲਾਂਗੇ। ਜਿਹੜਾ ਆਪਾਂ ਬੈਲਟ ਲਿਆ, ਆ ਵੇਖੋ ਬੈਲਟ ਲਈ ਆਪਾਂ, ਬੈਲਟ ਦੇ ਜਿਹੜੀਆਂ ਆਪਾਂ ਨਿਸ਼ਾਨ ਲਾਏ ਆ ਇੱਧਰ 8.5 ਦੇ, 8.5 ਦੇ ਆ ਲਾਏ। ਇਹ ਕੀ ਕਰਨਾ, ਆਪਾਂ ਬੈਕ ਸਾਈਡ ਤੋਂ ਫੜਨਾ ਤੇ ਆ ਜਿੱਥੇ ਆਪਾਂ ਵਲ ਪਾਇਆ, ਬੈਕ ਸਾਈਡ ਤੇ ਪਲੇਟ ਪਾਇਆ ਨਾ, ਉੱਥੇ ਸੀਣ ਮਿਲਾ ਲੈਣੀ ਆਪਾਂ ਪਿਛਲੇ ਪਾਸਿਓਂ ਦੀ ਬੈਲਟ ਦੀ। ਆ ਵੇਖੋ ਪਿਛਲਾ ਪਾਸਾ ਇਹਦੇ ਨਾਲ ਮਿਲਾ ਲੈਣਾ। ਹੁਣ ਕੀ ਕਰਨਾ, ਆਪਾਂ ਇਹਨੂੰ ਜੋੜ ਲੈਣਾ। ਬਿਲਕੁਲ ਸੌਖਾ ਤਰੀਕਾ ਏ। ਜਿੱਥੋਂ ਤੀਕਰ ਆਪਾਂ ਨਿਸ਼ਾਨ ਲਾਇਆ ਉੱਥੇ ਆਪਾਂ ਸੀਣ ਨੂੰ ਲੈ ਕੇ ਜਾਣਾ। ਆ ਵੇਖੋ ਇੱਥੇ ਆਪਾਂ ਇੱਥੋਂ ਤੀਕਰ ਆਪਾਂ ਸੀਣ ਲਾ ਦਾਂਗੇ। ਹੁਣ ਕੀ ਕਰਨਾ, ਵੇਖੋ ਸੀਣ ਆ ਬੈਕ ਸਾਈਡ, ਆ ਜਿਹੜਾ ਬੈਕ ਸਾਈਡ ਤੇ ਪਲੇਟ ਪਾਇਆ ਉਹਦੇ ਨਾਲ ਹੀ ਆਪਾਂ ਇੱਧਰੋਂ ਵੀ ਸੀਣ ਲਾ ਦਾਂਗੇ।
ਸੀਣ ਆਪਾਂ ਆਹ ਵੇਖੋ ਨਿਸ਼ਾਨ ਤੱਕ ਲਾਉਣੀ, ਜਿਹੜੀ 8.5 ਤੇ ਨਿਸ਼ਾਨ ਲਾਇਆ ਸੀ ਆਪਾਂ, ਉੱਥੋਂ ਤੀਕਰ ਆਪਾਂ ਸੀਣ ਲਾ ਦਾਂਗੇ। ਹੁਣ ਵੇਖੋ, ਆਹ ਵੇਖੋ ਆਪਣੀ ਬੈਲਟ ਨਾਲ ਲੱਗ ਗਈ। ਹੁਣ ਆਪਾਂ ਨੂੰ ਚੋਣਾਂ ਪਾਉਣੀਆਂ, ਵਲ ਪਾਉਣੇ ਸੌਖੇ ਹੋ ਜਾਣਗੇ। ਆਹ ਵੇਖੋ, ਆਹ ਵੇਖੋ ਬੈਲਟ ਆਪਾਂ ਕੋ। ਹੁਣ ਇਹਦਾ ਸੈਂਟਰ ਫੜਨਾ ਆਪਾਂ, ਜਿਹੜਾ ਆਸਣ ਵਾਲੀ ਸੀਣ, ਆਸਣ ਵਾਲੀ ਆਪਾਂ ਸੀਣ ਫੜਨੀ ਆ। ਆਹ ਵੇਖੋ ਆਸਣ ਵਾਲੀ ਸੀਣ ਹੋ ਗਈ ਤੇ ਆਹ ਚਿੜੀ ਵਾਲਾ ਪਾਸਾ, ਚਿੜੀ ਵਾਲਾ ਪਾਸਾ ਇਹਨੂੰ ਆਪਾਂ ਆਪਸ ਵਿੱਚ ਅਟੈਚ ਕਰ ਦਾਂਗੇ। ਆਪਸ ਵਿੱਚ ਆਪਾਂ ਅਟੈਚ ਕਰ ਦਾਂਗੇ। ਆਹ ਵੇਖੋ ਬੈਲਟ ਆਪਣੀ। ਹੁਣ ਆਹ ਜਿਹੜੀ ਚੀਜ਼ ਆ, ਆਹ ਵੇਖੋ ਕੱਪੜਾ, ਆਹ ਜਿਹੜਾ ਚੋਣਾਂ ਦਾ, ਇਹ ਆਪਾਂ ਸਾਰੀਆਂ ਚੋਣਾਂ 8.5 ਤੱਕ ਲੈ ਕੇ ਆਉਣੀਆਂ। ਆਹ ਵੇਖੋ ਸਾਰੀਆਂ ਚੋਣਾਂ 8.5 ਤੱਕ ਲੈ ਕੇ ਆਉਣੀਆਂ। ਹੁਣ ਕੀ ਕਰਨਾ ਆਪਾਂ, ਆਹ ਜਿਹੜਾ ਪੌਂਚਾ ਨਾ, ਆਪਾਂ ਪੌਂਚਾ ਲਾਇਆ, ਆਹ ਪੌਂਚਾ, ਇਹਦਾ ਆਪਾਂ ਸੈਂਟਰ ਕਰਾਂਗੇ।
ਇੱਦਾਂ ਆਪਾਂ ਕਰ ਲੈਣਾ ਸੈਂਟਰ। ਸੈਂਟਰ ਦੇ ਵਿੱਚ ਆਪਾਂ ਇੱਕ ਟੱਕ ਲਾ ਲਾਂਗੇ। ਆਹ ਵੇਖੋ, ਉਧਰੋਂ ਵੀ ਆਪਾਂ ਐਵੇਂ ਹੀ ਕਰਨਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਵਲ ਕਿਵੇਂ ਪਾਉਣੇ ਆ। ਇਹ ਆਪਣੀ ਨਿਸ਼ਾਨੀ ਹੋ ਗਈ, ਇੱਥੇ ਆਪਾਂ ਅਟੈਚ ਕਰਤਾ। ਆਹ ਵੇਖੋ, ਅਗਲਾ ਪਾਸਾ ਅਟੈਚ ਕਰਤਾ। ਹੁਣ ਇੰਨੇ ਕੱਪੜੇ ਦੇ ਆਪਾਂ 8.5 ਤੱਕ ਵਲ ਪਾਵਾਂਗੇ। ਇੱਥੋਂ 1 ਇੰਚ ਦੀ ਨਿਸ਼ਾਨੀ ਆਪਾਂ ਲਾਵਾਂਗੇ, 1 ਇੰਚ ਦੀ ਇੱਧਰੋਂ ਲਾਵਾਂਗੇ, ਇੱਕ ਦੀ ਹੀ ਆਪਾਂ ਇੱਧਰੋਂ ਲਾ ਲਾਂਗੇ। ਹੁਣ ਆਪਾਂ ਇੱਦਾਂ ਹੀ ਚੋਣਾਂ ਪਾਉਂਦੇ ਜਾਵਾਂਗੇ। ਜੇ ਆਪਾਂ ਕੋ ਕੱਪੜਾ ਜ਼ਿਆਦਾ, ਜਿਵੇਂ ਕਿ ਪਟਿਆਲਾ ਸਲਵਾਰ ਹੋਵੇ, ਉਹਦੇ ਆਪਾਂ ਵੱਡੇ ਵਲ ਪਾਈਦੇ ਆ, ਇਹਦੇ ਸਿੰਪਲ ਦੇ ਥੋੜ੍ਹੇ ਘੱਟ ਪਾਈਦੇ। 2.5-2.5 ਇੰਚ ਤੇ ਆਪਾਂ ਵਲ ਪਾ ਦੇਣੇ। ਆਹ ਵੇਖੋ, 2.5 ਇੰਚ ਫੜ ਕੇ ਤਾਂ ਆਪਾਂ ਐਵੇਂ ਵਲ ਪਾਈ ਜਾਣੇ ਆ। ਇਹ ਆਪਾਂ ਸਾਰਾ ਕੱਪੜਾ 8.5 ਤੱਕ ਹੀ ਪੂਰਾ ਕਰਨਾ। ਜੇ ਆਪਾਂ ਨੂੰ ਥੋੜ੍ਹੀ ਵੱਡੀ ਛੋਟੀ ਵੀ ਕਰਨੀ ਪਵੇ, ਆਰਾਮ ਦੇ ਨਾਲ ਬੈਲਟ ਦੇ ਨਾਲ ਸੈੱਟ ਹੋ ਜਾਂਦੇ। ਇੱਦਾਂ ਹੀ ਆਪਾਂ ਵਲ ਪਾਈ ਜਾਣੇ। ਹੁਣ ਆਪਣਾ ਕੱਟ ਆ ਗਿਆ। ਵੇਖੋ, ਕੱਟ ਤੋਂ ਫੜ ਕੇ ਆਪਾਂ ਐਵੇਂ ਵਲ ਪਾ ਦਾਂਗੇ ਇੱਕ। ਇਹ ਆਪਣੇ ਇੱਕ ਪਾਸੇ ਦੇ ਵਲ ਪੈ ਗਏ। ਵੇਖੋ, ਆ ਵੇਖੋ, ਆ ਵਲ ਪੈ ਗਏ ਬਿਲਕੁਲ 8.5 ਤੱਕ ਆਪਾਂ ਨੂੰ। ਆਵੇ ਬਿਲਕੁਲ ਨਾਲ ਜੁੜ ਗਏ। ਆ 8.5 ਹੈ ਨਾ ਨਿਸ਼ਾਨੀ, ਤੇ ਆ ਵੇਖੋ ਬੈਲਟ ਇੱਥੋਂ ਤੀਕਰ ਆਪਣੀ ਜੁੜ ਗਈ। ਬਿਲਕੁਲ ਅਣਜਾਣ ਬੰਦਾ ਵੀ ਇਸ ਤਰੀਕੇ ਨਾਲ ਚੋਣਾਂ ਪਾਓਗੇ, ਕੋਈ ਵੀ ਮੁਸ਼ਕਲ ਨਹੀਂ ਆਏਗੀ। ਆ ਵੇਖੋ, ਆਪਾਂ ਚੋਣਾਂ ਪੈ ਗਈਆਂ 8.5 ਤੱਕ। ਹੁਣ ਇਹ ਦੂਜੇ ਪਾਸੇ ਵੀ ਆਪਾਂ ਐਵੇਂ ਹੀ ਚੋਣਾਂ ਪਾਵਾਂਗੇ, ਵਲ ਪਾਵਾਂਗੇ। ਦੂਜੇ ਪਾਸੇ ਵੀ ਆਪਾਂ ਇਵੇਂ ਹੀ ਵਲ ਪਾਵਾਂਗੇ। ਹਾਂਜੀ, ਆ ਵੇਖੋ, ਆਪਾਂ ਹੁਣ ਦੂਜੇ ਪਾਸੇ ਵੀ ਐਵੇਂ ਹੀ ਵਲ ਪਾ ਲਏ। ਆ ਵੇਖੋ, ਇਦਾਂ ਵਲ ਪਾਉਣ ਨਾਲ ਕੋਈ ਵੀ ਮੁਸ਼ਕਲ ਨਹੀਂ ਆਉਂਦੀ। ਇਸ ਤਰੀਕੇ ਨਾਲ ਵਲ ਪਾ ਕੇ ਤੁਸੀਂ ਵੇਖਿਓ, ਨਾਲੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਾ।